ਲਓ ਸੰਗਤ ਜੀ, ਅੱਜ ਗੱਲ ਕਰਨੀ ਆ ਆਪਾਂ ਗੁਰੂ ਕੇ ਬਾਗ ਦੀ। ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਿੰਡ ਘੁੱਕਿਆਂ ਵਾਲੀ ਇਹ ਸਥਾਨ ਹੈ। ਇਸ ਜਗ੍ਹਾ ਦੇ ਉੱਤੇ ਪਹਿਲਾਂ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਪਾਵਨ ਚਰਨ ਪਏ ਤੇ ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੀ ਪ੍ਰਚਾਰ ਦੌਰੇ ਦੇ ਵਿੱਚ ਇਸ ਨਗਰ ਵਿੱਚ ਪਹੁੰਚਦੇ ਆ। ਸੰਗਤਾਂ ਜੁੜਦੀਆਂ ਨੇ। ਮਹਾਰਾਜ ਪਾਣੀ ਦੀ ਕਿੱਲਤ ਨੂੰ ਵੇਖਦਿਆਂ ਹੋਇਆਂ ਇੱਕ ਪਿੰਡ ਦੇ ਵਿੱਚ ਖੂਹ ਲਗਵਾਉਂਦੇ ਆ। ਅੱਜ ਵੀ ਉਹ ਖੂਹ ਮੌਜੂਦ ਹੈ ਔਰ ਉਸ ਖੂਹ ਦੇ ਉੱਤੇ ਸਿੱਧ ਵੀ ਲੱਗੀ ਹੋਈ ਹੈ। ਸੇਵਾ ਕਰਵਾਈ ਇਹ ਪਾਤਸ਼ਾਹ ਨੌਵੀਂ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਹੱਥੀਂ ਉਹ ਸੇਵਾ ਹੋਈ ਆ ਉਸ ਖੂਹ ਦੀ। ਤੇ ਜੇ ਖੂਹ ਦੀ ਸੇਵਾ ਹੱਥੀਂ ਹੋਈ ਆ ਤੇ ਇਹਦਾ ਮਤਲਬ ਵੀ ਕਾਫੀ ਲੰਮਾ ਸਮਾਂ ਫਿਰ ਰਹੇ ਹੋਣਗੇ। ਖੂਹ ਕਿਹੜਾ ਇੱਕ ਦਿਨ 'ਚ ਲੱਗ ਜਾਂਦਾ ਸੀ? ਤੇ ਰਹਿ ਕੇ ਪ੍ਰਚਾਰ ਕੀਤਾ ਤੇ ਸੰਗਤਾਂ ਜੋੜੀਆਂ ਵਾ। ਤੇ ਹੱਥੀਂ ਫਿਰ ਆਪਣੇ ਗੁਰੂ ਸਾਹਿਬ ਆਖਣ ਲੱਗੇ, ਨਹੀਂ ਭਾਈ, ਇਸ ਨੂੰ ਰੌੜ ਵੀ ਆਖਦੇ ਸੀ, ਆਖਣ ਲੱਗੇ, ਨਹੀਂ ਨਹੀਂ, ਇਹਨੂੰ ਰੌੜ ਨਹੀਂ ਕਹਿਣਾ ਕਿਸੇ ਨੇ, ਇਹਨੂੰ ਬਾਗ ਕਹਿਣਾ। ਤੇ ਨਾਲ ਵਰ ਵੀ ਦਿੱਤਾ। ਆਖਣ ਲੱਗੇ, ਜਿਹੜਾ ਕਹੇਗਾ ਗੁਰੂ ਕੇ ਬਾਗ, ਜਿਹੜਾ ਕਹੇਗਾ ਗੁਰੂ ਕੇ ਬਾਗ, ਦੂਣੇ ਲੱਗਣਗੇ ਭਾਗ, ਦੂਣੇ ਲੱਗਣਗੇ ਭਾਗ। ਇਹ ਵਰ ਵੀ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਆਖਣ ਲੱਗੇ, ਗੁਰੂ ਕਾ ਬਾਗ ਕਹਿਣਾ ਹੈ। ਤੇ ਅੱਜ ਵੀ ਵੇਖੋ, ਸੰਗਤਾਂ ਬੜੇ ਪ੍ਰੇਮ ਨਾਲ ਗੁਰੂ ਕਾ ਬਾਗ ਆਖਦੀਆਂ। ਤੇ ਇਹਦਾ ਪਿਛੋਕੜ ਇਹੀ ਆ। ਤੇ ਜੇ ਹੁਣ ਇਹਦੀ ਮੋਰਚੇ ਦੀ ਵੀ ਗੱਲ ਕਰ ਲਈਏ, ਕਿਉਂਕਿ ਬੜਾ ਮਸ਼ਹੂਰ ਇਹਦਾ ਮੋਰਚਾ ਵੀ ਲੱਗਿਆ, ਤੇ ਉਹਦੀ ਥੋੜ੍ਹੀ ਜਿਹੀ ਗੱਲ ਕਰਕੇ ਫਿਰ ਗੁਰੂ ਦੀ ਗੱਲ ਕਰਦੇ ਹਾਂ ਆਪਾਂ। ਮੋਰਚਾ ਇਹਦਾ ਜਿਹੜਾ ਲੱਗਿਆ ਨਾ ਗੁਰੂ ਕੇ ਬਾਗ ਦਾ, ਪਹਿਲਾ ਮੋਰਚਾ ਲੱਗਿਆ ਨਨਕਾਣਾ ਸਾਹਿਬ ਦਾ। ਉਸ ਮੋਰਚੇ ਨੂੰ ਫਤਿਹ ਹੋਇਆ। ਉਹ ਮੋਰਚਾ ਫਰਵਰੀ ਦੇ ਮਹੀਨੇ ਵਿੱਚ 21 ਫਰਵਰੀ ਨੂੰ ਸ਼ਹਾਦਤਾਂ ਹੋਈਆਂ, ਜਿਹਦੇ ਵਿੱਚ ਲਛਮਣ ਦਾਸ ਜੀ ਧਾਰੋਵਾਲੀ, ਉਹਨਾਂ ਦੀ ਸ਼ਹਾਦਤ ਹੋਈ। ਸਾੜ ਕੇ ਜਿਉਂਦਿਆਂ ਨੂੰ ਜੰਡ ਦੇ ਨਾਲ ਪੁੱਠਿਆਂ ਸਾੜ ਦਿੱਤਾ ਉੱਥੋਂ ਦੇ ਮਹੰਤ ਨੇ। ਤੇ ਜਿਹੜਾ ਗੁਰੂ ਕੇ ਬਾਗ ਵਾਲਾ ਮਹੰਤ ਸੀ, ਇਹਦਾ ਨਾਮ ਸੁੰਦਰ ਦਾਸ ਆਇਆ ਹੈ। ਇਤਿਹਾਸ ਵਿੱਚ ਇਹਦਾ ਨਾਮ ਸੁੰਦਰ ਦਾਸ ਆਇਆ। ਉਹ ਨਰੈਣੂ ਮਹੰਤ ਸੀਗਾ ਤੇ ਇਹਦਾ ਨਾਂ ਸੁੰਦਰ ਦਾਸ। ਇਹ ਦੋਵੇਂ ਲੰਗੋਟੀਏ ਯਾਰ ਸੀ। ਹੁਣ ਉੱਥੇ ਫਤਿਹ ਹੋ ਗਿਆ ਕੰਮ, ਇੱਥੇ ਵੀ ਸੰਗਤਾਂ ਨੇ ਜ਼ੋਰ ਪਾ ਦਿੱਤਾ ਤੇ ਇਹਨੂੰ ਆਖਣ ਲੱਗੇ ਸੰਗਤਾਂ ਆਣ ਕੇ, ਕਿਉਂਕਿ ਸ਼੍ਰੋਮਣੀ ਕਮੇਟੀ ਹੋਂਦ 'ਚ ਆ ਗਈ ਸੀ ਉਦੋਂ, ਕਮੇਟੀ ਬਣ ਗਈ, ਤੇ ਆਖਣ ਲੱਗੀ ਸੰਗਤ ਆ ਕੇ ਇਸ ਮਹੰਤ ਨੂੰ ਵੀ ਤੂੰ ਵੀ ਸੁਧਰ ਜਾ ਹੁਣ, ਤੇ ਇਸ ਤਰ੍ਹਾਂ ਕੰਮ ਤੇਰੇ ਚੱਲਣੇ ਨਹੀਂ ਆ। ਤੂੰ ਇਸਤਰੀਆਂ ਬੀਬੀਆਂ ਭੈਣਾਂ ਦੀ ਬੇਪਤੀ ਤੁਸੀਂ ਕਰਦੇ ਰਹੇ ਜੇ, ਬੜਾ ਕੁਝ ਤੁਸਾਂ ਕਰ ਲਿਆ, ਹੁਣ ਸੁਧਰ ਲਓ, ਸੁਧਰ ਜਾ। ਤੇ ਇਹ ਫਿਰ ਡਰਦਾ ਮਾਰਾ ਜਿਹੜਾ ਸੀ ਮਹੰਤ ਸੁੰਦਰ ਦਾਸ ਜਿਹੜਾ ਸੀ, ਇਹ ਸੰਗਤਾਂ ਦੇ ਰੋਹ ਨੂੰ ਵੇਖ ਕੇ ਤੇ ਡਰਦਿਆਂ ਹੀ ਫਿਰ ਇਹ ਕਹਿੰਦਾ ਵੀ ਠੀਕ ਆ ਜੀ, ਮੈਂ ਹੁਣ ਅੰਮ੍ਰਿਤ ਵੀ ਛਕਾਂਗਾ ਤੇ ਮੈਂ ਹੁਣ ਕੁਕਰਮ ਨਹੀਂ ਕਰਦਾ ਇੱਥੇ। ਤੇ ਬਾਅਦ ਵਿੱਚ ਮੁੱਕਰ ਗਿਆ।
ਹੋਇਆ ਕੀ ਹੁਣ, ਕਿੱਥੋਂ ਆਰੰਭ ਹੋਇਆ ਗੁਰੂ ਕੇ ਬਾਗ ਦਾ ਮੋਰਚਾ? ਇਹ ਪ੍ਰਬੰਧ ਫਿਰ ਜਿਹੜਾ ਸੀ ਨਾ, 23 ਅਗਸਤ ਨੂੰ ਜਿਹੜਾ ਸੀ ਇਹ ਪ੍ਰਬੰਧ ਇਹ ਸੰਗਤ ਨੇ ਸਾਂਭ ਲਿਆ ਸੀਗਾ, ਗੁਰਦੁਆਰਾ ਸ਼੍ਰੋਮਣੀ ਕਮੇਟੀ ਨੇ। ਮੰਨ ਗਿਆ ਤੇ 23 ਅਗਸਤ 1921 ਨੂੰ ਇਹ ਫਿਰ ਪ੍ਰਬੰਧ ਜਿਹੜਾ ਸੀ ਸੰਗਤਾਂ ਨੇ, ਗੁਰਦੁਆਰੇ ਕਮੇਟੀ ਨੇ ਸਾਂਭ ਲਿਆ ਸੀ, ਪਰ ਇਹ ਮੁੱਕਰ ਗਿਆ ਬਾਅਦ ਵਿੱਚ। ਤੇ ਮੁੱਕਰਨ ਤੋਂ ਬਾਅਦ ਵਿੱਚ ਫਿਰ ਜਿਹੜਾ ਸੀ ਇਹ ਵੀ ਸਰਕਾਰ ਨਾਲ ਗੰਢ ਤੁੱਪ ਤੇ ਰੱਖਦੇ ਸੀ, ਅੱਗੇ ਮਹੰਤ ਸਰਕਾਰਾਂ ਦੇ ਹੀ ਬੰਦੇ ਸੀ। ਤੇ ਇਹ ਫਿਰ ਪੰਜ ਸੇਵਾਦਾਰ, ਜਦੋਂ ਸੇਵਾਦਾਰ ਲੱਕੜਾਂ ਵੱਢਣ ਗਏ ਨਾ ਲੰਗਰ ਵਾਸਤੇ, ਤੇ ਸੁੱਕੀਆਂ ਕੋਈ ਕਿੱਕਰਾਂ ਕਾਕਰਾਂ ਸੀ, ਇਹ ਵੱਢਣ ਡਏ ਸੀ। ਇਹਨੇ ਸਰਕਾਰ ਨੂੰ ਸ਼ਿਕਾਇਤ ਕਰਤੀ, ਪੁਲਿਸ ਨੂੰ, ਵੀ ਗੁਰੂ ਘਰ ਦੀਆਂ, ਸਾਡੀਆਂ ਲੱਕੜਾਂ ਵੱਢਦੇ ਆ। ਉਹ ਫਿਰ ਜਦੋਂ ਸ਼ਿਕਾਇਤ ਹੋ ਗਈ, ਪੁਲਿਸ ਫੜ ਕੇ ਲੈ ਗਈ ਬੰਦਿਆਂ ਨੂੰ। ਉਸ ਕੇਸ ਦੇ ਵਿੱਚ ਪੰਜਾਂ ਸੇਵਾਦਾਰਾਂ ਦੇ ਉੱਤੇ ਚੋਰੀ ਦਾ ਕੇਸ ਪਿਆ ਤੇ ਚੋਰੀ ਦੇ ਕੇਸ ਵਿੱਚ ਉਹਨਾਂ ਨੂੰ 6-6 ਮਹੀਨੇ ਦੀ ਕੈਦ ਤੇ 50-50 ਰੁਪਈਏ ਜੁਰਮਾਨਾ ਹੋਇਆ ਇੱਕ ਜਣੇ ਨੂੰ। ਇੱਥੋਂ ਆਰੰਭ ਹੋਇਆ ਗੁਰੂ ਕੇ ਬਾਗ ਦਾ ਮੋਰਚਾ। ਸੰਗਤਾਂ ਆਖਣ ਲੱਗੀਆਂ, ਸਾਡੀਆਂ ਹੀ ਲੱਕੜਾਂ ਤੇ ਸਾਡਾ ਹੀ ਬਾਗ ਤੇ ਸਾਡਿਆਂ ਗੁਰੂਆਂ ਦੀ ਵਸਾਈ ਹੋਈ, ਵਰ੍ਹੋਸਾਈ ਹੋਈ ਧਰਤੀ ਤੇ ਸਾਡੇ ਤੇ ਚੋਰੀ ਦਾ ਕੇਸ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਸਨ। ਅੱਜ ਵੀ ਸਿੱਖ ਗੁਲਾਮ ਹੈ, ਅੱਜ ਕਿਹੜਾ ਆਜ਼ਾਦ ਹੋ ਗਿਆ? ਸਿੱਖ ਦੀ ਮਾਨਸਿਕਤਾ ਹੀ ਆਜ਼ਾਦ ਆ, ਸਿੱਖ ਗੁਲਾਮ ਹੈ, ਉਹਦੀ ਬਾਡੀ ਗੁਲਾਮ ਹੈ। ਸਾਡਾ ਕੋਈ ਵੋਟਾਂ ਦੇ ਨਾਲ ਜੇ ਕੋਈ ਬਣ ਵੀ ਜਾਵੇ ਮੰਤਰੀ ਤੇ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ, ਉਹ ਡੱਕਿਆ ਹੈ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ। ਸਾਡਿਆਂ ਭਰਾਵਾਂ ਨੂੰ ਜਿਹੜਾ ਹੈ ਉਹ ਆਪਣਾ ਜੇਲ੍ਹਾਂ ਦੇ ਵਿੱਚ ਟੌਰਚਰ ਕੀਤਾ ਜਾਂਦਾ, ਉਹਨਾਂ ਦੀਆਂ ਦਾੜ੍ਹੀਆਂ ਪੁੱਟੀਆਂ ਜਾਂਦੀਆਂ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਆ, ਉਹ ਤਸ਼ੱਦਦ ਇੰਨਾ ਢਾਇਆ ਜਾ ਰਿਹਾ, ਕਹਿਰ ਹੋ ਰਿਹਾ, ਇਹ ਗੁਲਾਮੀ ਦੀ ਨਿਸ਼ਾਨੀ ਹੈ। ਸਿੱਖ ਅਜੇ ਗੁਲਾਮ ਹੈ। ਖੈਰ, ਇਸ ਦੇ ਉੱਤੇ ਆਪਾਂ ਵੱਖਰੀ ਵਿਸ਼ੇ 'ਤੇ ਵਿਚਾਰ ਕਰਾਂਗੇ। ਸੋ ਲਓ, ਸੰਗਤਾਂ ਨੂੰ ਬੜਾ ਰੋਹ ਆਇਆ ਤੇ ਫਿਰ ਮੋਰਚਾ ਆਰੰਭ ਹੋ ਗਿਆ ਉਹਨਾਂ ਨੂੰ ਛਡਾਉਣ ਵਾਸਤੇ। ਤੇ ਬੇਅੰਤ ਸੰਗਤਾਂ ਨੇ ਫਿਰ ਜਿਹੜੀਆਂ ਸੀ ਉੱਥੇ ਗ੍ਰਿਫਤਾਰੀਆਂ ਵੀ ਦਿੱਤੀਆਂ, ਸਿੱਖ ਫੱਟੜ ਵੀ ਹੋਏ। ਜੇ ਗ੍ਰਿਫਤਾਰੀਆਂ ਦੀ ਗੱਲ ਕਰੀਏ ਤੇ ਕਰੀਬਨ ਜਿਹੜੀਆਂ 5600 ਤੋਂ ਵੱਧ ਜਿਹੜੀਆਂ ਸੀ ਉਹ ਉੱਦਣ ਆਪਣੀਆਂ ਸੇਵਾਦਾਰਾਂ ਤੇ ਸਿੱਖਾਂ ਦੀਆਂ, ਉਹਨਾਂ ਨੂੰ ਛੱਡਿਆ ਗਿਆ ਸੀ 5600 ਬੰਦਿਆਂ ਨੂੰ, ਜਿੱਦਣ ਇਹ ਫਿਰ ਫਤਿਹ ਹੋਇਆ ਮੋਰਚਾ। ਤੇ 1500 ਤੋਂ ਵੱਧ ਜਿਹੜੇ ਬੰਦੇ ਸਨ ਸਾਡੇ ਫੱਟੜ ਹੋਏ ਸਨ, ਜਿਹੜੇ ਜ਼ਖਮੀ ਹੋਏ ਗੰਭੀਰ। ਸਰਕਾਰਾਂ ਨੇ ਐਕਸ਼ਨ ਲਿਆ ਤੇ ਆਖਰ ਇਹਨਾਂ ਨੂੰ ਝੁਕਣਾ ਪਿਆ ਸਰਕਾਰਾਂ ਨੂੰ। ਇੰਨਾ ਤਸ਼ੱਦਦ ਝੱਲਿਆ ਸਿੱਖਾਂ ਨੇ। ਤੇ ਇਹ ਫਿਰ ਜਿਹੜਾ ਸੀ ਗੁਰੂ ਕੇ ਬਾਗ ਦੇ ਮੋਰਚੇ ਦਾ ਜਿਹੜਾ ਸੀ ਉਹ ਲੱਗਾ ਮੋਰਚਾ, ਵੇਖੋ ਨਾਂ ਹੀ ਗੁਰੂ ਕਾ ਬਾਗ ਦਾ ਮੋਰਚਾ, ਹਾਂਜੀ, ਫਤਿਹ ਹੋ ਗਿਆ ਫਿਰ ਇਹ। ਤੇ ਸਾਹਿਬ ਕਿਰਪਾ ਕਰਨ, ਬੜਾ ਤਸ਼ੱਦਦ ਝੱਲਿਆ ਇਸ ਸਿੱਖਾਂ ਨੇ ਤੇ ਅੱਜ ਵੀ ਝੱਲ ਰਹੇ ਨੇ। ਖੈਰ, ਰਹੋ ਵਿਚਾਰ। ਇੱਥੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਬੜਾ ਲੰਮਾ ਸਮਾਂ ਰੁਕ ਕੇ ਤੇ ਪ੍ਰਚਾਰ ਕਰਦੇ ਨੇ, ਸੰਗਤਾਂ ਨੂੰ ਜੋੜਦੇ ਨੇ, ਖੂਹ ਲਵਾਇਆ, ਬਾਗ ਲਵਾਇਆ, ਵਰ ਦੇ ਦਿੱਤਾ ਵੀ ਜਿਹੜਾ ਗੁਰੂ ਕੇ ਬਾਗ ਆਖੂਗਾ ਦੂਣੇ ਭਾਗ ਲੱਗਣਗੇ। ਇੱਥੋਂ ਹੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਪ੍ਰਚਾਰ ਕਰਕੇ ਅੱਗੇ ਜਾਂਦੇ ਨੇ ਖੇਮ ਕਰਨ ਵਾਲੇ ਪਾਸੇ ਨੂੰ, ਭਾਈ ਚੈਨ ਜੀ ਕੋਲ, ਭਾਈ ਧਕਾਣਾ ਜੀ ਕੋਲ, ਤੇ ਅੱਗੇ ਫਿਰ ਜਾਂਦੇ ਨੇ ਮਹਾਰਾਜ। ਇਹ ਪ੍ਰਚਾਰ ਦੌਰਾ ਆਪਾਂ ਜਿਹੜਾ ਹੈ ਉਹ ਫਿਰ।